First choice cloth house ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਹੀ ਸਮੇਂ ਤੇ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਿਹੜਾ ਵੀ ਨੰਬਰ ਸਕਰੀਨ ਤੇ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰ ਦਿਓ ਤੇ ਉਸ ਤੋਂ ਬਾਅਦ ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਹੀ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਹੁਣ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਕਾਫੀ ਸੋਹਣੇ ਸੂਟ ਰਹਿਣਗੇ। ਕੁਝ ਕੁ ਸੂਟ ਨੇ ਜਿਹੜੇ ਆਪਾਂ ਦੁਬਾਰਾ ਤੋਂ ਮੰਗਵਾਏ ਨੇ, ਠੀਕ ਹੈ ਜੀ। ਲਓ, ਰੀਵਾ ਦੇ ਤਿੰਨ ਚਾਰ ਸੂਟ ਰਹਿ ਗਏ ਨੇ ਜੀ ਆਪਣੇ ਕੋਲੇ ਔਰ ਮੈਂ ਬਸ ਲਾਸਟ ਵਾਲੇ ਡਿਸਕਾਊਂਟ ਤੇ ਅੱਜ ਪਾ ਦੇਣੀ ਉਹਨਾਂ ਨੂੰ। ਅਗਰ ਤੁਹਾਨੂੰ ਚਾਹੀਦੇ ਹੋਏ ਤੁਸੀਂ ਲੈ ਸਕਦੇ ਹੋ। ਚਾਰ ਸੂਟ ਬਚੇ ਨੇ ਜੀ ਰੀਵਾ ਦੇ। ਲਓ, ਰੀਵਾ ਦੀ ਲਿਨਨ ਕਾਟਨ, ਕਾਫੀ ਜ਼ਿਆਦਾ ਪਿਆਰਾ ਸੂਟ ਹੈਗਾ। ਇਹ ਵਰਕ ਵਾਲੀ ਪੱਟੀ ਲੱਗੀ ਹੋਈ ਹੈ, ਇਹਨੂੰ ਐਡਜਸਟ ਕਰ ਸਕਦੇ ਹੋ ਜਿੱਥੇ ਮਰਜ਼ੀ, ਠੀਕ ਹੈ ਜੀ। ਵਿਦ ਰੀਵਾ ਦੀ ਸਟੈਂਪ ਆਊਗਾ ਤੇ ਘੇਰੇ ਤੇ ਫਿਰ ਤੁਹਾਨੂੰ ਇਹ ਵਾਲਾ ਔਰਗੈਂਜ਼ਾ ਦੀ ਵਰਕ ਵਾਲੀ ਪੱਟੀ ਮਿਲੂਗੀ। ਇਹਨੂੰ ਉੱਪਰ ਕਰ ਸਕਦੇ ਹੋ, ਅਗਰ ਲੰਬਾ ਹੋਵੇ ਤੇ ਛੋਟਾ ਕਰ ਸਕਦੇ ਹੋ, ਠੀਕ ਹੈ ਜੀ। ਤੇ ਨੈਕਸਟ ਹੈ, ਇਹਦੇ ਨਾਲ ਇਹ ਵਾਲੀ ਸਲਵਾਰ ਆਊਗੀ ਮਸਲੀਨ ਕਾਟਨ ਦੀ, ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ। ਤੇ ਸ਼ਰਟ ਮੈਂ ਦੱਸ ਦਿੰਨੀ ਆ, ਸ਼ਰਟ ਦੇ ਤੁਸੀਂ ਅੱਗੇ ਪਿੱਛੇ ਲਾਈਨਿੰਗ ਲਾ ਲਿਓ। ਥੋੜਾ ਜਿਹਾ ਸੀ ਥਰੂ ਹੈ, ਬਾਜੂ ਤੇ ਲੋੜ ਨਹੀਂ ਹੈਗੀ। ਲਓ ਜੀ, ਇਹ ਹੈਗਾ ਦੁਪੱਟਾ ਇਹਦਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ, ਸਿਰਾ ਦੁਪੱਟਾ ਜਮਾ। ਲਾਈਟ ਮਹਿੰਦੀ ਜਿਹਾ ਕਲਰ ਹੈਗਾ, ਡਸਟੀ ਮਹਿੰਦੀ ਜਿਹਾ ਕਹਿ ਲਓ ਆਪਾਂ ਜਾਂ। ਸਹੀ ਆ ਰਿਹਾ ਕਲਰ?
ਇੱਥੇ ਸਹੀ ਆ ਰਿਹਾ ਪਹਿਲਾਂ।
ਦੇਖੋ ਜੀ, ਜਿੱਥੇ ਤੁਹਾਨੂੰ ਹੁਣ ਪਤਾ ਲੱਗ ਰਿਹਾ, ਸਹੀ ਆ ਰਿਹਾ ਕਲਰ। ਪਹਿਲਾਂ ਇਹ 1250 ਦਾ ਸੀ ਸੂਟ, ਫਿਰ ਆਪਾਂ ਡਿਸਕਾਊਂਟ ਤੇ 1050 ਦਾ ਦਿੱਤਾ। ਅੱਜ ਤੁਹਾਨੂੰ ਲਾਸਟ ਡਿਸਕਾਊਂਟ ਮਿਲ ਰਿਹਾ 995। 995 ਦੇ ਵਿੱਚ ਰੀਵਾ ਦਾ ਲਿਨਨ ਕਾਟਨ ਦਾ ਸੂਟ ਆ ਜਾਊਗਾ ਤੁਹਾਡੇ ਕੋਲ, ਫ੍ਰੀ ਸ਼ਿਪਿੰਗ ਆਊਗੀ। ਨੈਕਸਟ ਹੈ, ਇਹ ਵੀ ਰੀਵਾ ਦੇ ਵਿੱਚ ਹੀ ਮਿਲੂਗਾ ਤੁਹਾਨੂੰ, ਰੀਵਾ ਦੀ ਲਿਨਨ ਕਾਟਨ ਮਿਲੂਗੀ। ਲਓ। ਲਓ ਜੀ, ਇਹ ਹੈਗਾ ਇਹਦਾ ਨੈਕ, ਪੱਟੀ ਲੱਗੀ ਹੋਈ ਹੈ ਔਰਗੈਂਜ਼ਾ ਦੀ, ਐਡਜਸਟੇਬਲ ਹੈਗੀ ਹੈ। ਕਲਰ ਸਹੀ ਆ ਰਿਹਾ ਲਗਭਗ। ਤੇ ਨੀਚੇ ਫੇਰ ਤੁਹਾਨੂੰ ਇਹ ਵਾਲੀ ਪੱਟੀ ਮਿਲੂਗੀ, ਠੀਕ ਹੈ ਜੀ। ਕਾਫੀ ਚੌੜੀ ਹੈਗੀ ਹੈ, ਘੇਰਾ ਬਹੁਤ ਹੋਊਗਾ, 28 29 ਹੋਣਾ ਹੈ। ਇਹ ਵੀ ਐਡਜਸਟੇਬਲ ਹੈ, ਇਨਸਰਟ ਕੀਤੀ ਹੋਈ ਹੈ, ਠੀਕ ਹੈ ਜੀ। ਤੇ ਇਹ ਹੈਗਾ ਮਸਲੀਨ ਕਾਟਨ, ਨਾਲ ਇਹਦੇ ਸਲਵਾਰ ਮਿਲੂਗੀ। ਸਲਵਾਰ ਤੇ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਦੇ। ਲਓ ਜੀ, ਨੈਕਸਟ ਦੇਖੋ। ਇਹ ਹੈਗਾ ਦੁਪੱਟਾ, ਖੁੱਲੇ ਡੁੱਲੇ ਦੁਪੱਟੇ ਨੇ ਜੀ, ਚੌੜਾਈ ਵੀ ਬਹੁਤ ਹੈ ਦੁਪੱਟੇ ਦੀ, ਜਿਵੇਂ ਮਰਜ਼ੀ ਲਈ ਚੱਲਿਓ ਤੁਸੀਂ। ਤੇ ਫੋਰ ਸਾਈਡ ਨਾ ਇਹਦੇ ਇਹ ਸ਼ਰਟ ਨਾਲ ਦਾ ਪ੍ਰਿੰਟ ਹੈ, ਠੀਕ ਹੈ। ਤੇ 995 ਦੇ ਵਿੱਚ ਲਾਸਟ ਡਿਸਕਾਊਂਟ ਅੱਜ ਸੂਟ ਦਾ ਮਿਲਣ ਲੱਗਿਆ। ਦੋ ਸੂਟ ਆਪਣੇ ਕੋਲੇ ਲਿਨਨ ਕਾਟਨ ਦੇ ਵਿੱਚ ਸੀਗੇ ਤੇ ਹੁਣ ਮੈਂ ਤੁਹਾਨੂੰ ਰੀਵਾ ਦੀ ਕਾਟਨ ਦਿਖਾਉਂਗੀ। ਕਾਟਨ ਇੰਨੀ ਅੱਛੀ ਹੈ ਜੀ, ਮਲਾਈ ਵਰਗੀ ਕਾਟਨ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਜਿਵੇਂ ਮਰਜ਼ੀ ਤੁਸੀਂ ਇਹਨੂੰ ਪਾ ਸਕਦੇ ਹੋ। ਆ ਲਓ, ਇਹ ਹੈਗਾ ਇਹਦਾ ਨੈਕ।
ਨੈਕ ਦੇ ਉੱਪਰ ਇਹ ਪ੍ਰਿੰਟ ਦੀ ਪੱਟੀ ਹੈਗੀ ਹੈ ਔਰ ਬਰੀਕ ਜਿਹੇ ਪ੍ਰਿੰਟ ਦਾ ਸੂਟ ਹੈਗਾ। ਕਾਟਨ ਬਹੁਤ ਸੋਹਣੀ ਹੈ। ਜਿਹੜੇ ਕਹਿੰਦੇ ਅਸੀਂ ਕੁਝ ਵੀ ਨਹੀਂ, ਥੋੜਾ ਜਿਹਾ ਹਲਕਾ ਵੀ ਚੁੱਭਣ ਨਹੀਂ ਪਾ ਸਕਦੇ, ਬਹੁਤ ਜ਼ਿਆਦਾ, ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਘੇਰੇ ਤੇ ਤੁਹਾਨੂੰ ਇਹ ਵਾਲਾ ਬਾਰਡਰ ਮਿਲੂਗਾ, ਠੀਕ ਹੈ ਜੀ। ਤੇ ਇਹ ਹੈਗੀ ਬਾਜੂ, ਬਾਜੂ ਤੇ ਇਹ ਵਾਲਾ ਪ੍ਰਿੰਟ ਆਊਗਾ। ਤੇ ਇਹ ਮਿਲੂਗੀ ਸਲਵਾਰ। ਤੇ ਸਲਵਾਰ ਦੇ ਨਾ ਜਿਹੜੀ ਕੰਨੀ ਹੈਗੀ ਹੈ, ਕੰਨੀ ਦੇ 2.5 ਮੀਟਰ ਦੀ 2.5 ਮੀਟਰ ਇਹ ਵਾਲਾ ਪ੍ਰਿੰਟ ਹੋਊਗਾ। ਇਹਨੂੰ ਕਿਤੇ ਐਡਜਸਟ ਕਰ ਸਕਦੇ ਹੋ, ਅਗਰ ਨਹੀਂ ਲਾਉਣੀ ਕਿਤੇ ਤਾਂ ਲਾਹ ਵੀ ਸਕਦੇ ਹੋ, ਸਲਵਾਰ ਦੀ ਮੂਹਰੀ ਤੇ ਲਾ ਸਕਦੇ ਹੋ। ਦੁਪੱਟਾ ਦੇਖੋ, ਲਓ, ਬਹੁਤ ਪਿਆਰਾ ਦੁਪੱਟਾ ਹੈ। ਵੈਸੇ ਵੀ ਨਾ ਮੈਨੂੰ ਲੱਗਦਾ 2.25 ਪਲੱਸ ਹੀ ਹੈ ਦੁਪੱਟੇ, ਕਾਫੀ ਵੱਡੇ ਵੱਡੇ ਦੁਪੱਟੇ ਨੇ, ਠੀਕ ਹੈ ਜੀ। ਹਲਕਾ ਗ੍ਰੀਨ ਜਾਂ ਪਿਸਤਾ ਜਿਹਾ ਕਲਰ ਹੈਗਾ ਇਹਦਾ। ਤੇ ਪਹਿਲਾਂ 1050 ਦੇ ਵਿੱਚ ਗਿਆ ਸੀਗਾ, ਅੱਜ ਤੁਹਾਨੂੰ 850 ਚ ਮਿਲ ਰਿਹਾ ਜੀ ਫ੍ਰੀ ਸ਼ਿਪਿੰਗ ਨਾਲ। ਬਸ ਲਾਸਟ ਸੂਟ ਇੱਕ ਹੋਰ ਆ ਰੀਵਾ ਦੇ ਵਿੱਚ, ਆਪਣੇ ਕੋਲੇ ਸਿਰਫ ਚਾਰ ਨੇ, ਦੋ ਕਾਟਨ ਦੇ ਔਰ ਦੋ ਲਿਲਨ ਕਾਟਨ ਦੇ। ਇਹ ਹੈਗੀ ਹੈ ਜੀ ਸਲਵਾਰ, ਸਲਵਾਰ ਤੇ ਵੀ ਪ੍ਰਿੰਟ ਮਿਲੂਗਾ, ਦੇਖੋ ਤੁਸੀਂ। ਆਹ ਲਓ, ਪ੍ਰਿੰਟਡ ਸਲਵਾਰ ਹੈ, ਬਰੀਕ ਬਰੀਕ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ ਜਿਹਾ ਆਹ ਵਾਲਾ ਪ੍ਰਿੰਟ ਹੈ ਇਹਦੇ ਤੇ। ਸਹੀ ਆ ਰਿਹਾ ਕਲਰ?
ਆਲਮੋਸਟ।
ਹਾਂ, ਲਗਭਗ ਸਹੀ ਜਿਹਾ ਆ ਰਿਹਾ, ਡਸਟੀ ਜਿਹਾ ਕਲਰ ਹੈਗਾ, ਜਿਵੇਂ ਥੋੜੀਆਂ ਆਂਟੀਆਂ ਸਟਾਈਲ ਲੇਡੀਜ਼ ਪਾਉਂਦੀਆਂ ਨੇ ਤੇ ਉਹਨਾਂ ਲਈ ਸਹੀ ਹੈਗਾ ਇਹ। ਆਹ ਲਓ ਜੀ, ਇਹ ਹੈਗਾ ਨੈਕ ਦੀ ਪ੍ਰਿੰਟਿੰਗ, ਠੀਕ ਹੈ। ਪ੍ਰਿੰਟ ਕਾਫੀ ਸੋਹਣਾ ਹੈ ਇਹਦਾ ਸੂਟ ਦਾ। ਤੇ ਇਹ ਬਾਜੂ ਹੈ, ਬਾਜੂ ਦਾ ਫਰੰਟ, ਇਹ ਸਾਰੇ ਵਿੱਚ ਪ੍ਰਿੰਟ ਹੈ, ਠੀਕ ਹੈ ਜੀ। ਘੇਰਾ ਦਿਖਾ ਦਿੰਨੀ ਆ। ਆਹ ਲਓ, ਇਹ ਹੈਗਾ ਘੇਰੇ ਦਾ ਬਾਰਡਰ ਤੇ ਨਾਲ ਮਿਲੂਗਾ ਤੁਹਾਨੂੰ ਇਹ ਵਾਲਾ ਦੁਪੱਟਾ। ਦੁਪੱਟਾ ਖੋਲ ਦਿੰਨੇ ਆਪਾਂ। ਕਾਟਨ ਦੇ ਦੁਪੱਟਿਆਂ ਨਾਲ ਆਉਣਗੇ ਜੀ ਸੂਟ, ਠੀਕ ਹੈ। ਬਹੁਤ ਸੋਹਣੇ ਦੁਪੱਟੇ ਆ ਔਰ ਵੱਡੇ ਵੱਡੇ ਦੁਪੱਟੇ ਆ ਤੇ ਪ੍ਰਾਈਸ 850, ਰੀਵਾ ਬ੍ਰਾਂਡ ਦਾ ਸੂਟ। ਲਓ ਜੀ, ਇਹ ਸੀ ਆਪਣੇ ਕੋਲ ਰੀਵਾ ਦੇ ਸੂਟ। ਇਹ ਆਪਣੇ ਕੋਲੇ ਸਿੰਗਲ ਕਲਰ ਰਹਿ ਗਿਆ ਔਰ ਸਿੰਗਲ ਸੂਟ ਰਹਿ ਗਿਆ। ਇਹ ਵੀ ਦੇਖ ਲਓ ਅੱਜ ਤੁਸੀਂ, ਬਹੁਤ ਡਿਸਕਾਊਂਟ ਤੇ ਮਿਲ ਰਿਹਾ ਅੱਜ ਸੂਟ ਤੁਹਾਨੂੰ ਇਹ। ਆਹ ਲਓ ਜੀ, ਪਿਓਰ ਲਿਲਨ ਕਾਟਨ ਹੈ ਜੀ, ਬਹੁਤ ਸੋਹਣੀ। ਦਿਖਾਈ, ਆਹ ਲਓ, ਤੁਹਾਨੂੰ ਪਤਾ ਲੱਗ ਰਿਹਾ ਹੋਣਾ ਕੈਮਰੇ ਦੇ ਵਿੱਚ। ਲਾਈਨਿੰਗ ਲੱਗੂਗੀ ਸ਼ਰਟ ਤੇ। ਲਓ, ਇਹ ਹੈਗਾ ਇਹਦਾ ਨੈਕ, ਐਡਜਸਟੇਬਲ ਨਹੀਂ ਹੈ, ਪ੍ਰਿੰਟ ਹੈ ਜੀ ਇਹ, ਪੈਚ ਨਹੀਂ ਹੈ, ਹੈਂਡ ਵਰਕ ਹੋਇਆ ਹੋਇਆ ਸਾਰੇ ਨੈਕ ਦੇ ਉੱਪਰ। ਇੱਥੋਂ ਤੁਹਾਡਾ ਨੈਕ ਨਿਕਲੂਗਾ। ਕਾਫੀ ਜ਼ਿਆਦਾ ਵਧੀਆ ਸੂਟ ਬਣਨਾ ਇਹ, ਗਰਲਿਸ਼ ਲੁੱਕ ਦਾ ਸੂਟ ਹੈ। ਘੇਰੇ ਤੇ ਫਿਰ ਤੁਹਾਨੂੰ ਆਹ ਵਾਲਾ ਪ੍ਰਿੰਟ ਵੀ ਮਿਲਣਾ ਹੈ ਤੇ ਪਲੱਸ ਉਹਦੇ ਤੇ ਤੁਹਾਨੂੰ ਹੈਂਡ ਵਰਕ ਵੀ ਮਿਲਣਾ ਹੈ, ਠੀਕ ਹੈ ਜੀ। ਬੈਕ ਸਾਈਡ ਤੇ ਫਿਰ ਬਰੀਕ ਜਿਹੀ ਪ੍ਰਿੰਟ ਦੀ ਇੱਕ ਲਾਈਨ ਆਊਗੀ। ਇਹ ਸਲਵਾਰ ਹੈ, ਇਹਦੇ ਨਾਲ ਬਿਨਾਂ ਲਾਈਨਿੰਗ ਤੋਂ ਬਣ ਜੂਗੀ ਸਲਵਾਰ। ਥੋੜੀ ਥਿਕ ਕਾਟਨ ਹੀ ਲੱਗ ਰਹੀ ਹੈ ਮੈਨੂੰ, ਮਸਲੀਨ ਕਾਟਨ ਲੱਗ ਰਹੀ ਹੈ। ਤੇ ਨੈਕਸਟ ਹੈ ਇਹਦਾ ਦੁਪੱਟਾ। ਗਰਲਿਸ਼ ਲੁੱਕ ਦੇ ਸੂਟ ਨੇ ਜੀ ਇਹ। ਆ ਲਓ, ਦੁਪੱਟਾ ਬਹੁਤ ਜ਼ਿਆਦਾ ਸੋਹਣਾ।
ਤੇ ਇਹ ਹੈਗਾ ਇਹਦੇ ਫੋਰ ਸਾਈਡ ਕਾਰਨਰਸ ਤੇ ਟੈਸਲਸ, ਠੀਕ ਹੈ ਜੀ। ਇਹ ਸੂਟ ਅੱਜ ਤੁਹਾਨੂੰ ਮਿਲ ਰਿਹਾ 1150 ਚ ਫ੍ਰੀ ਸ਼ਿਪਿੰਗ ਨਾਲ, ਪਹਿਲਾਂ 1350 ਦਾ ਸੀ। ਲਓ ਜੀ, ਥੋੜੇ ਜਿਹੇ ਆਪਾਂ ਸੂਟ ਦਿਖਾਉਣੇ ਆ ਤੁਹਾਨੂੰ ਕਾਟਨ 'ਚ, ਮੋਟੀ ਕਾਟਨ, ਪਤਲੀ ਕਾਟਨ ਨਹੀਂ, ਮਰੀ ਕਾਟਨ ਨਹੀਂ, ਮੋਟੀ ਵਾਲੀ ਕਾਟਨ ਦਿਖਾਵਾਂਗੇ ਆਪਾਂ, ਵਧੀਆ ਕਾਟਨ ਦਿਖਾਵਾਂਗੇ ਸੋਲਿਡ। ਤੇ ਇਹ ਹੈਗੀ ਹੈ, ਪਹਿਲਾਂ ਮੈਂ ਤੁਹਾਨੂੰ ਸਲਵਾਰ ਦਿਖਾ ਦਾਂ, ਇਹਨੂੰ ਸਲਵਾਰ ਕਹਿ ਲਓ, ਪਲਾਜ਼ੋ ਕਹਿ ਲਓ। ਹੁਣ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਇਹ ਸਲਵਾਰਾਂ ਜਿਹੜੀਆਂ ਕਿਸ ਤਰ੍ਹਾਂ ਬਣਦੀਆਂ ਨੇ। ਹੁਣ ਕਈ ਭੈਣਾਂ ਕਹਿ ਦਿੰਦੀਆਂ ਨੇ ਕਿ ਆਹ ਜਿਹੜਾ ਕੰਨੀ ਪਰਨੇ ਆ, ਆਹ ਵਾਲਾ ਪ੍ਰਿੰਟ ਹੈਗਾ ਹਨਾ, ਮਤਲਬ ਚਿਕਨ ਦਾ ਵਰਕ ਹੈਗਾ। ਜਿਹੜੇ ਚਿਕਨ ਵਾਲੇ ਸੂਟ ਹੁੰਦੇ ਨੇ ਉਹਨਾਂ ਦੇ ਨਾ ਕੰਨੀਆਂ ਤੇ ਹੀ ਇਦਾਂ ਚਿਕਨ ਹੁੰਦੀ ਹੈ ਹਨਾ। ਤੇ ਆਪਾਂ ਨੂੰ ਫਿਰ ਉਹਨਾਂ ਨੂੰ ਮੈਂ ਦੱਸਦੀ ਆ ਵੀ ਕਿਵੇਂ ਬਣਾਉਣਾ ਪੈਂਦਾ। ਆਹ ਦੇਖੋ, ਇਹ ਹੈਗੀ ਇਹਦੀ ਚਿਕਨ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਇਹ। ਇਹਦੀ ਸਲਵਾਰ ਬਣਾ ਲਓ ਤੁਸੀਂ ਜਾਂ ਪਲਾਜ਼ੋ ਬਣਾ ਲਓ। ਹੁਣ ਅੱਗੇ ਦੱਸਦੀ ਹਾਂ ਤੁਹਾਨੂੰ ਕਿ ਕਿਸ ਤਰ੍ਹਾਂ ਬਣਾਓਗੇ ਤੁਸੀਂ। ਹੁਣ ਤੁਸੀਂ ਸਲਵਾਰ ਆ ਜਿਹੜੀ ਆਡੀ ਨਹੀਂ ਬਣਾਉਣੀ, ਸਿੱਧੀ ਬਣਾਉਣੀ ਹੈ। ਇਹਨੂੰ ਇੱਥੋਂ ਉਤਾਰ ਲਓ ਤੇ ਇਹਦੇ ਵਿੱਚ ਇੱਕ ਲੇਸ ਬਰੀਕ ਜਿਹੀ ਇਨਸਰਟ ਕਰਕੇ ਇਹ ਨੀਚੇ ਲਾ ਲਓ ਇਹਦੇ, ਠੀਕ ਹੈ ਜੀ। ਤੇ ਇਹਦੀ ਸਲਵਾਰ ਬਣ ਜੂਗੀ, ਬੜੇ ਵਧੀਆ ਤਰੀਕੇ ਨਾਲ ਸਲਵਾਰ ਬਣ ਜਾਂਦੀ ਹੈ। ਅੱਜ ਕੱਲ੍ਹ ਤਾਂ ਲੇਸਸ ਦਾ ਟ੍ਰੈਂਡ ਵੀ ਬਹੁਤ ਜ਼ਿਆਦਾ ਹੈਗਾ। ਤੇ ਸਕਾਈ ਬਲੂ ਜਿਹਾ ਕਲਰ ਹੈਗਾ ਇਹਦਾ, ਕਾਫੀ ਜ਼ਿਆਦਾ ਸੋਹਣੀ ਇਹਦੀ ਬਾਟਮ ਹੈ ਜਿਹੜੀ ਉਹ ਬਣਨੀ ਹੈਗੀ ਹੈ, ਕਿਉਂਕਿ ਚਿਕਨ ਦੀ ਬਾਟਮ ਦੇ ਨਾਲ ਸੂਟ ਹੈ ਜਿਹੜਾ ਉਹ ਗ੍ਰੇਸ ਹੀ ਉਹਦੀ ਅਲੱਗ ਹੁੰਦੀ ਹੈ, ਠੀਕ। ਆ ਲਓ ਜੀ, ਤੇ ਪ੍ਰਿੰਟ ਦੇਖੋ ਤੁਸੀਂ ਹੁਣ ਸ਼ਰਟ ਦਾ। ਆ ਲਓ, ਇਹ ਸ਼ਰਟ ਦਾ ਪ੍ਰਿੰਟ ਹੈ, ਬੜਾ ਸੋਹਣਾ ਲੱਗਣ ਵਾਲਾ ਸੂਟ ਹੈ, ਕਾਫੀ ਸੋਹਣਾ ਸੂਟ ਹੈ ਜੀ ਇਹ। ਮਰੀ ਕਾਟਨ ਨਹੀਂ ਹੈ, ਬਹੁਤ ਪਿਆਰੀ ਜਿਹੀ ਕਾਟਨ ਹੈਗੀ ਹੈ। ਜਿਵੇਂ ਅਗਲਾ ਮੌਸਮ ਹੈਗਾ ਉਹਦੇ 'ਚ ਐ ਰੋਟੀ ਵਰਗੀ ਮੋਟੀ ਕਾਟਨ ਪਈ ਹੈ ਇਹ, ਉਹਦੇ 'ਚ ਪੈਣ ਵਾਲੀ ਹੈ 2-3 ਮਹੀਨੇ, ਹਜੇ 2 ਮਹੀਨੇ ਘੱਟੋ ਘੱਟ। ਕਾਫੀ ਜ਼ਿਆਦਾ ਸੋਹਣਾ ਸੂਟ ਲੱਗਣ ਵਾਲਾ ਇਹ, ਠੀਕ ਹੈ ਜੀ। ਇਹ ਸੂਟ ਮਿਲੂਗਾ ਜੀ ਤੁਹਾਨੂੰ ਅੱਜ 950 ਚ, 950 ਦੇ ਵਿੱਚ ਮਿਲਣ ਵਾਲਾ ਸੂਟ ਆ ਜੀ ਇਹ, ਫ੍ਰੀ ਸ਼ਿਪਿੰਗ ਨਾਲ ਆਊਗਾ ਤੁਹਾਡੇ ਕੋਲ, ਚਿਕਨ ਦੀ ਬਾਟਮ ਦੇ ਨਾਲ। ਬੜਾ ਪਿਆਰਾ ਲੱਗਣਾ ਸੂਟ ਇਹ ਬਣ ਕੇ। ਅਗਲਾ ਦੇਖੋ, ਇਹ ਵੀ ਲਿਲਨ ਕਾਟਨ ਹੈ ਪਰ ਥੋੜੀ ਥਿੱਕ ਵਾਲੀ ਹੈਗੀ ਹੈ। ਉਹ ਬਿਨਾਂ ਲਾਈਨਿੰਗ ਤੋਂ ਬਣਨਾ ਸੀ ਜੀ, ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਜਿਹੜਾ ਉਹ ਵਾਲਾ ਸੂਟ ਸੀ ਨਾ ਬਿਨਾਂ ਲਾਈਨਿੰਗ ਤੋਂ। ਆਹ ਲਓ, ਪ੍ਰਿੰਟ ਦੇਖੋ ਤੇ ਕਾਟਨ ਦੇਖੋ ਤੁਸੀਂ ਇਹਦੀ। ਆਹ ਲਓ, ਸੀ ਥਰੂ ਨਹੀਂ ਹੈਗੀ, ਬਿਨਾਂ ਲਾਈਨਿੰਗ ਤੋਂ ਬਣੂਗੀ। ਤੇ ਇਹ ਵੀ ਲਿਲਨ ਕਾਟਨ ਦੀ ਇਹਦੀ ਸਲਵਾਰ ਰਹੂਗੀ। ਇਹਦੀ ਜਿਵੇਂ ਮਰਜ਼ੀ ਤੁਸੀਂ ਡਿਜ਼ਾਈਨਿੰਗ ਕਰਾ ਲਓ, ਕਾਲਰ ਲਵਾ ਲਓ, ਨਹੀਂ ਫਰੰਟ ਤੇ ਤੁਸੀਂ ਬਟਨ ਲਵਾ ਲਓ, ਕੁੜਤਾ ਸਟਾਈਲ ਇਹਨੂੰ ਬਣਾ ਲਓ ਤੇ ਉਦਾਂ ਹੀ ਸਲਵਾਰ ਤੇ ਥੋੜੀ ਬਹੁਤੀ ਡਿਜ਼ਾਈਨਿੰਗ ਕਰਾ ਲਓ। ਇਹ ਤਾਂ ਇੰਨੇ ਸੋਹਣੇ ਸੂਟ ਬਣ ਕੇ ਰੈਡੀ ਹੁੰਦੇ ਨੇ। ਇਹ ਸੂਟ ਤੁਹਾਨੂੰ ਮਿਲ ਜੂਗਾ 800 ਚ, 800 ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ ਜੀ, ਇਹ ਤਾਂ ਪੈਣ ਵਾਲਾ ਹੀ ਐਂ ਲਾ ਲਓ ਵੀ ਕਾਫੀ ਮੋਟੀ ਜਿਹੀ ਕਾਟਨ ਹੈਗੀ ਆ, ਉਹ ਸਰਦੀ 'ਚ ਵਧੀਆ ਪਊਗਾ। ਆਹ ਲਓ, ਕਾਫੀ ਮੋਟੀ ਕਾਟਨ ਹੈਗੀ ਆ ਇਹ, ਸਰਦੀ 'ਚ ਪੈਣ ਵਾਲਾ। ਕਈ ਭੈਣਾਂ ਪਸ਼ਮੀਨਾ ਨਹੀਂ ਪਾਉਂਦੀਆਂ, ਉਹਨਾਂ ਲਈ ਤਾਂ ਫਿਰ ਇਹ ਬਹੁਤ ਵਧੀਆ ਰਹਿੰਦੇ ਨੇ, ਵਧੀਆ ਆਪਸ਼ਨ ਹੈਗੀ ਆ ਉਹਨਾਂ ਲਈ ਕਿ ਮੋਟੀ ਕਾਟਨ ਪਾ ਲਓ। ਆਹ ਲਓ, ਠੀਕ ਹੈ, ਇਹ ਵਾਲਾ ਪ੍ਰਿੰਟ ਹੈ, ਬੜਾ ਸੋਹਣਾ ਜਿਹਾ ਪ੍ਰਿੰਟ ਹੈ, ਫੁੱਲਾਂ ਫਾਲਾਂ ਜਿਹਾ ਤੋਂ ਹਟ ਕੇ ਹੈ ਥੋੜਾ ਜਿਹਾ। ਤੇ ਜਿਹੜੀ ਸਲਵਾਰ ਆਉਣੀ ਹੈ ਇਹ ਵੀ ਪੂਰੀ ਐਨ ਰੋਟੀ ਵਰਗੀ ਮੋਟੀ ਆਊਗੀ। ਲਓ, ਪੂਰੀ ਮੋਟੀ ਕਾਟਨ ਆਊਗੀ ਜੀ, ਜਿਵੇਂ ਸਰਦੀਆਂ 'ਚ ਵੀ ਪੈਣ ਵਾਲਾ ਸੂਟ ਹੈ ਇਹ, ਠੀਕ ਹੈ ਜੀ। 850 ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ।
ਲਓ ਜੀ, ਅਗਲਾ ਦੇਖੋ। ਇਹ ਬਹੁਤ ਮੋਟੀ ਕਾਟਨ ਨਹੀਂ ਆ, ਪਰ ਵਧੀਆ ਕਾਟਨ ਹੈ। ਇਹ ਆ ਲਓ। ਲਓ ਜੀ, ਜ਼ਿਆਦਾ ਮੋਟੀ ਕਾਟਨ ਨਹੀਂ, ਪਰ ਅੱਛੀ ਕਾਟਨ ਹੈਗੀ ਆ। ਤੇ ਇਹਦਾ ਤੁਸੀਂ ਪਲਾਜ਼ੋ ਵੀ ਬਣਾ ਸਕਦੇ ਹੋ, ਤੁਸੀਂ ਇਹਦੀ ਸਲਵਾਰ ਵੀ ਬਣਾ ਸਕਦੇ ਹੋ। ਇਹਦਾ ਵੀ ਉਦਾਂ ਹੀ ਹੈਗਾ ਕਿ ਕੰਨੀ ਦੇ ਆ ਤਾਂ ਪਿੰਟੈਕਸ ਪਏ ਹੋਏ ਨੇ, ਇਹਨੂੰ ਉਧੇੜ ਵੀ ਸਕਦੇ ਹੋ ਤੁਸੀਂ। ਇਹਨੂੰ ਇੱਥੋਂ ਕੱਟੋ, ਇਹੀ ਲੇਸ ਵਾਲੀ ਜਿਹੜੀ ਆਹ ਵਾਲੀ ਚੀਜ਼ ਹੈਗੀ ਹੈ, ਉਹ ਤੁਸੀਂ ਸਲਵਾਰ ਦੇ ਨੀਚੇ ਵਾਲੇ ਪਾਸੇ ਲਾ ਲਓ। ਇਹ ਤਾਂ ਬਹੁਤ ਈਜ਼ੀਲੀ ਸਲਵਾਰਾਂ ਇਹਨਾਂ ਦੀਆਂ ਬਣ ਜਾਂਦੀਆਂ ਨੇ, ਕੋਈ ਚੱਕਰ ਨਹੀਂ ਪੈਂਦਾ ਇਹਨਾਂ ਦਾ। ਠੀਕ ਹੈ ਜੀ, ਇਹ ਮਲ ਕਾਟਨ ਦੀ ਸਲਵਾਰ ਹੈ, ਇਹਦੇ ਨੀਚੇ ਮੇਰੇ ਖਿਆਲ ਨਾਲ ਤੁਹਾਨੂੰ ਲਾਈਨਿੰਗ ਲਾਉਣੀ ਪਊਗੀ। ਠੀਕ ਹੈ, ਇਹ ਸੂਟ ਤੁਹਾਨੂੰ ਮਿਲ ਜੂਗਾ 700 'ਚ ਫ੍ਰੀ ਸ਼ਿਪਿੰਗ ਨਾਲ। ਸੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।